ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਕੈਸੇ ਸੀ ਜੁੱਸੇ ਜੋ ਲੜਦੇ ਰਹੇ ਭੁੱਖੇ, ਉਹਨਾਂ ਵਿੱਚ ਤਾਂ ਜੂਝੇ ਪਰ ਤੇਗਾਂ ਨਾ ਮਿਲੀਆਂ, ਅਰਦਾਸੇ ਤਾਂ ਸੋਧੇ ਪਰ ਦੇਗਾਂ ਨਾ ਮਿਲੀਆਂ। ਉਹ ਉਮਰਾਂ ਦੇ ਕੱਚੇ ਪਰ ਸਿਦਕਾਂ ਦੇ ਪੱਕੇ, ਉਹ ਬੋਲਾਂ ਦੇ ਬਾਬੇ ਪਰ ਦੇਖਣ ਨੂੰ ਬੱਚੇ, ਉਹ ਹਾੜਾਂ ਦੇ ਜੰਮੇ ਕੀ ਠਾਰਨਗੇ ਠੱਕੇ, ਉਹ ਬੁਰਜਾਂ 'ਚ ਬਹਿ ਕੇ ਵੀ ਸ਼ੁਕਰਾਂ 'ਚ ਹੱਸੇ। ਉਹ ਲੋਹੇ ਦੇ ਜਨਮੇ, ਉਹ ਲੋਹੇ ਦੇ ਜਨਮੇ ਤੇ ਲੋਹੇ ਦੇ ਹਾਣੀ, ਉਹ ਲੋਹਾ ਹੀ ਖਾਂਦੇ ਤੇ ਲੋਹੇ ਦਾ ਪਾਣੀ, ਉਹ ਲੋਹਾ ਸਰਾਣੇ ਧਰ ਪੜ੍ਹਦੇ ਆ ਬਾਣੀ। ਉਹ ਸੈਫਰ ਸਰੋਹੀ ਤੇ ਤੀਰਾਂ ਦੇ ਆਸ਼ਿਕ, ਰਬਾਬਾਂ ਰਕਾਬਾਂ ਸ਼ਮਸ਼ੀਰਾਂ ਦੇ ਆਸ਼ਿਕ, ਮੈਂ ਗੁਜਰੀ ਦੇ ਰਾਜੇ ਫਕੀਰਾਂ ਦੇ ਆਸ਼ਿਕ। ਹਾਣੀ ਲੋਹੇ ਦੇ ਅਸੀਂ, ਲੋਹਾ ਪੀਰ ਸਾਡਾ, ਲੋਹਾ ਮਾਤ ਪਿਤਾ, ਲੋਹਾ ਵੀਰ ਸਾਡਾ। ਸਾਡੇ ਲੋਹੇ ਨਾਲ ਲੋਹਾ ਮੰਨੇ ਜ਼ਾਲਮ, ਜੰਮੇ ਚੰਡੀ ਚੋਂ ਲੋਹਾ ਸਰੀਰ ਸਾਡਾ, ਜੰਮੇ ਚੰਡੀ ਚੋਂ ਲੋਹਾ ਸਰੀਰ ਸਾਡਾ। ਸਾਡੀ ਰੱਖਿਆ ਕਰੇ ਅਕਾਲ ਆਪੇ, ਉਹੀਓ ਜਾਣਦਾ ਆਦ ਅਖੀਰ ਸਾਡਾ। ਅਸੀਂ ਜੰਮਦਿਆਂ ਤੀਰਾਂ ਦੀ ਛਾਂ ਮਾਣੀ, ਮੂਹਰੇ ਏਕੇ ਦੇ ਅੜਦਾ ਰਿਹਾ ਤੀਰ ਸਾਡਾ, ਨੱਚੇ ਖੰਡਿਆਂ ਤੇ ਲੋਹਾ ਪੀਰ ਸਾਡਾ। ਗੁਲਾਬਾਂ ਜਿਹੇ ਚਿਹਰੇ, ਗੁਲਾਬਾਂ ਜਿਹੇ ਚਿਹਰੇ, ਚਟਾਨਾਂ ਜਿਹੇ ਜਿਗਰੇ, ਫੌਲਾਦੀ ਜ਼ੁਬਾਨਾਂ ਅਸਮਾਨਾਂ ਜਿਹੇ ਜਿਗਰੇ, ਨਦਾਨਾਂ ਦੇ ਦੇਖੋ ਤੂਫਾਨਾਂ ਜਿਹੇ ਜਿਗਰੇ। ਉਹ ਮਾਲਾ ਦੇ ਮਣਕਿਆਂ ਤੇ ਉੱਤਿਆਂ ਦੀ ਗਾਥਾ, ਇਹ ਨੀਚ ਕੀ ਜਾਣਨਗੇ ਉੱਚਿਆਂ ਦੀ ਗਾਥਾ, ਇਹ ਝੂਠੇ ਕੀ ਜਾਣਨਗੇ ਸੁੱਚਿਆਂ ਦੀ ਗਾਥਾ। ਉਹ ਲੋਹੇ ਚੋਂ ਜਨਮੇ, ਉਹ ਲੋਹੇ ਚੋਂ ਜਨਮੇ ਤੇ ਲੋਹੇ ਦੇ ਹਾਣੀ, ਉਹ ਲੋਹਾ ਹੀ ਖਾਂਦੇ ਤੇ ਲੋਹੇ ਦਾ ਪਾਣੀ, ਉਹ ਲੋਹਾ ਸਿਰਹਾਣੇ ਧਰ ਪੜ੍ਹਦੇ ਆ ਬਾਣੀ। ਉਹ ਠੇਡਾ ਮਾਰਨ ਤਖਤਾਂ ਨੂੰ, ਉਹ ਵਖਤ ਪਾ ਦਿੰਦੇ ਵਖਤਾਂ ਨੂੰ, ਉਹ ਕੋਮਲ ਨਿੱਕੀਆਂ ਜਿੰਦਾਂ ਵੀ ਕੰਬਣ ਲਾ ਦਿੰਦੀਆਂ ਫਕਤਾਂ ਨੂੰ। ਨਾਂ ਵੀ ਫਤਿਹ ਤੇ ਮੈਦਾਨ ਵੀ ਫਤਿਹ, ਦਿੱਤੀ ਦਾਦੀ ਨੂੰ ਜੋ ਯੋਧਿਆਂ ਜ਼ੁਬਾਨ ਵੀ ਫਤਿਹ। ਨੰਨੇ ਪਿਸਰ ਦਾਦੀ ਨੂੰ ਕਹਿਣ ਲੱਗੇ, ਐਵੇਂ ਰੋ ਨਾ ਜ਼ਾਰੋ ਜ਼ਾਰ ਮਾਤਾ, ਜਾਂਦੀ ਵਾਰ ਦੇ ਅਕਸ ਸੰਭਾਲ ਸਾਡੇ, ਕਲਗੀਆਂ ਲਾ ਕੇ ਕਰ ਤਿਆਰ ਮਾਤਾ। ਅਸੀਂ ਪੋਤੇ ਹਾਂ ਹਿੰਦ ਦੀ ਚਾਦਰ ਦੇ, ਭੰਨਣਾ ਸੂਬੇ ਦਾ ਅਸੀਂ ਹੰਕਾਰ ਮਾਤਾ। ਨਾਂ ਹੈ ਫਤਿਹ, ਫਤਿਹ ਹੈ ਨਸੀਬ ਸਾਡਾ, ਆਖਰੀ ਸਾਹਾਂ ਤੱਕ ਜੂਝੂ ਜੁਝਾਰ ਮਾਤਾ, ਆਖਰੀ ਸਾਹਾਂ ਤੱਕ ਜੂਝੂ ਜੁਝਾਰ ਮਾਤਾ। ਦੁਨੀਆ ਹਮੇਸ਼ਾ ਕੁਰਬਾਨੀਆਂ ਯਾਦ ਰੱਖੂ, ਯੁਗਾਂ ਤੱਕ ਗਾਉਣਗੇ ਢਾਡੀ ਵਾਰ ਮਾਤਾ। ਉਹ ਬੇਘਰ ਤਾਂ ਹੋਏ ਪਰ ਬੇਵਸ ਨਾ ਹੋਏ, ਖੁਆਰੀ ਤਾਂ ਝੱਲੀ ਪਰ ਬੇਕਸ ਨਾ ਹੋਏ, ਉਹ ਨਾਨਕ ਦੇ ਮਾਰਗ ਤੋਂ ਬੇਰਸ ਨਾ ਹੋਏ। ਕੀ ਕਰਨੇ ਸੀ ਉਹਨਾਂ ਦੇ ਲਾਲਚ, ਤਖਤਾਂ ਦੇ ਰੁਤਬੇ ਵਜ਼ੀਰਾਂ ਦੇ ਲਾਲਚ, ਜੁੱਤੀ ਤੇ ਰੱਖਦੇ ਜਗੀਰਾਂ ਦੇ ਲਾਲਚ। ਉਹਨਾਂ ਕਰਨੇ ਕੀ ਸੀਗੇ ਜਗੀਰਾਂ ਦੇ ਲਾਲਚ, ਜੁੱਤੀ ਤੇ ਰੱਖਦੇ ਜਗੀਰਾਂ ਦੇ ਲਾਲਚ। ਉਹਨਾਂ ਸਾਹਾਂ ਤਾਂ ਛੱਡੀਆਂ ਪਰ ਆਹਾਂ ਨਾ ਕੱਢੀਆਂ, ਉਹਨਾਂ ਸਾਹਾਂ ਤਾਂ ਛੱਡੀਆਂ ਪਰ ਆਹਾਂ ਨਾ ਕੱਢੀਆਂ, ਜੈਕਾਰੇ ਤਾਂ ਛੱਡੇ ਪਰ ਧਾਹਾਂ ਨਾ ਕੱਢੀਆਂ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।